ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਹੈ ਅਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ PULP ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਦੇ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਅਤੇ ਇਸ ਵੇਲੇ 52 ਟਰੱਕ ਕੰਪਨੀਆਂ ਦੇ ਬੈਨਰ ਹੇਠ ਚੱਲ ਰਹੇ ਸਨ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ ਪਿਊਐਲਪ ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਤੇ ਇਸ ਵੇਲੇ 52 ਟਰੱਕ ਕੰਪਨੀ ਦੇ ਬੈਨਰ ਹੇਠ ਚੱਲੇ ਨੇ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦੇ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਦੂਜੇ ਪਾਸੇ ਇਲੀਨੋਏ ਦੀ ਇੱਕ ਟਰੱਕਿੰਗ ਕੰਪਨੀ ਦੇ ਮਾਲਕ ਨੇ ਕਿਹਾ ਹੈ ਕਿ ਪ੍ਰਵਾਸੀ ਡਰਾਈਵਰ ਦਾ ਠੱਗ ਟਰਾਂਸਪੋਰਟ ਕੰਪਨੀਆਂ ਵੱਲੋਂ ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਰੋਕਫੋਰਡ ਦੀ ਮੇਬੋਰਗ ਬ੍ਰਦਰ ਟਰੱਕਿੰਗ ਦੇ ਮਾਲਕ ਜੈਕ ਮੇਬੋਰਗ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਹਰਜਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਦੇ ਨਾਲ ਵਾਪਰੇ ਹੋਲਨਾਕ ਹਾਦਸੇ ਦੇ ਲਈ ਅਸਲ ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਟਰਾਂਸਪੋਰਟਰ ਜ਼ਿੰਮੇਵਾਰ ਨੇ, ਜੋ ਇਲੈਕਟ੍ਰੋਨਿਕ ਲੌਗ ਬੁੱਕ ਦੇ ਨਾਲ ਛੇੜਛਾੜ ਕਰਨ ਤੋਂ ਵੀ ਨਹੀਂ ਟਲਦੇ ਅਤੇ ਹੋਰਨਾਂ ਫੈਡਰਲ ਦਾ ਕਾਨੂੰਨਾਂ ਦੀਆਂ ਧੱਜੀਆਂ ਉਡਾਉਣੀਆਂ ਆਮ ਗੱਲ ਹੈ। ਮੇਬੋਰਗ ਨੇ ਤਫਸੀਲ ਦੇ ਵਿੱਚ ਜਾਂਦਿਆਂ ਦੱਸਿਆ ਕਿ ਅਜਿਹੀਆਂ ਟਰਾਂਸਪੋਰਟ ਕੰਪਨੀਆਂ ਵੱਲੋਂ ਅਕਸਰ ਹੀ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਡਰਾਈਵਰ ਭਰਤੀ ਕੀਤੇ ਜਾਂਦੇ ਨੇ, ਜਿਨ੍ਹਾਂ ਰਾਹੀਂ ਮਨਮਾਨੀਆਂ ਕੀਤੀਆਂ ਜਾ ਸਕਣ। ਇਹਨਾਂ ਕੰਪਨੀਆਂ ਦੇ ਮਾਲਕ ਭਾਰਤ, ਪਾਕਿਸਤਾਨ ਜਾਂ ਸਰਬੀਆ ਵਰਗੇ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ। ਮੇਬੋਰਗ ਨੇ ਦਾਅਵਾ ਕੀਤਾ ਹੈ ਕਿ ਈ-ਲੌਗ ਪ੍ਰੋਵਾਈਡਰਸ ਦੀ ਗਿਣਤੀ 200 ਤੋਂ ਉੱਤੇ ਹੈ ਅਤੇ ਇਹਨਾਂ ਵਿੱਚੋਂ ਤਕਰੀਬਨ ਅੱਧੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਕੰਮ ਕਰ ਰਹੇ ਨੇ। ਉਹ ਡਰਾਈਵਰਾਂ ਦੇ ਕੰਮਕਾਜੀ ਘੰਟਿਆਂ ਦਾ ਰਿਕਾਰਡ ਖਤਮ ਕਰਦਿਆਂ ਨੀਵੇਂ ਸਿਰੇ ਤੋਂ 11 ਘੰਟੇ ਟਰੱਕ ਚਲਾਉਣ ਦਾ ਪ੍ਰਬੰਧ ਕਰ ਦਿੰਦੇ ਨੇ। ਇਹਨਾਂ ਠੱਗਾਂ ਕਰਕੇ ਹੀ ਚੰਗੀਆਂ ਟਰਾਂਸਪੋਰਟ ਕੰਪਨੀਆਂ ਘਾਟੇ ਵਿੱਚ ਜਾਣ ਮਗਰੋਂ ਬੰਦ ਕਰਨ ਦੀ ਨੌਬਤ ਆਉਂਦੀ ਹੈ। ਮੇਬੋਰਗ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਜ਼ਿਆਦਾਤਰ ਡਰਾਈਵਰ ਗਰੀਬ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿੱਥੇ ਸਾਲਾਨਾ ਕਮਾਈ $5000 ਹੁੰਦੀ ਹੈ ਅਤੇ ਠੱਗ ਟਰਾਂਸਪੋਰਟਰ ਉਹਨਾਂ ਨੂੰ $30,000 ਦਾ ਲਾਲਚ ਦੇ ਕੇ ਭਰਮਾਉਣ ਦੇ ਵਿੱਚ ਸਫਲ ਹੋ ਜਾਂਦੇ ਨੇ। ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਵੱਲੋਂ ਗੈਰਕਾਨੂੰਨੀ ਤਰੀਕੇ ਦੇ ਨਾਲ ਕੰਮ ਕਰ ਰਹੇ ਕੁਝ ਈ-ਲੌਗ ਪ੍ਰੋਵਾਈਡਰਸ ਨੂੰ ਹਟਾ ਦਿੱਤਾ ਗਿਆ ਹੈ, ਪਰ ਹੁਣ ਵੀ 100 ਤੋਂ ਵੱਧ ਮੌਜੂਦ ਨੇ। ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਹੈ ਅਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ PULP ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਦੇ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਅਤੇ ਇਸ ਵੇਲੇ 52 ਟਰੱਕ ਕੰਪਨੀਆਂ ਦੇ ਬੈਨਰ ਹੇਠ ਚੱਲ ਰਹੇ ਸਨ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ ਪਿਊਐਲਪ ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਤੇ ਇਸ ਵੇਲੇ 52 ਟਰੱਕ ਕੰਪਨੀ ਦੇ ਬੈਨਰ ਹੇਠ ਚਲੇ ਨੇ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦੇ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਦੂਜੇ ਪਾਸੇ ਇਲੀਨੋਏ ਦੀ ਇੱਕ ਟਰੱਕਿੰਗ ਕੰਪਨੀ ਦੇ ਮਾਲਕ ਨੇ ਕਿਹਾ ਹੈ ਕਿ ਪ੍ਰਵਾਸੀ ਡਰਾਈਵਰ ਦਾ ਠੱਗ ਟਰਾਂਸਪੋਰਟ ਕੰਪਨੀਆਂ ਵੱਲੋਂ ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਰੋਕਫੋਰਡ ਦੀ ਮੇਬੋਰਗ ਬ੍ਰਦਰ ਟਰੱਕਿੰਗ ਦੇ ਮਾਲਕ ਜੈਕ ਮੇਬੋਰਗ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਹਰਜਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਦੇ ਨਾਲ ਵਾਪਰੇ ਹੋਲਨਾਕ ਹਾਦਸੇ ਦੇ ਲਈ ਅਸਲ ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਟਰਾਂਸਪੋਰਟਰ ਜ਼ਿੰਮੇਵਾਰ ਨੇ, ਜੋ ਇਲੈਕਟ੍ਰੋਨਿਕ ਲੌਗ ਬੁੱਕ ਦੇ ਨਾਲ ਛੇੜਛਾੜ ਕਰਨ ਤੋਂ ਵੀ ਨਹੀਂ ਟਲਦੇ ਅਤੇ ਹੋਰਨਾਂ ਫੈਡਰਲ ਦਾ ਕਾਨੂੰਨਾਂ ਦੀਆਂ ਧੱਜੀਆਂ ਉਡਾਉਣੀਆਂ ਆਮ ਗੱਲ ਹੈ। ਮੈਬੋਰਗ ਨੇ ਤਫਸੀਲ ਦੇ ਵਿੱਚ ਜਾਂਦਿਆਂ ਦੱਸਿਆ ਕਿ ਅਜਿਹੀਆਂ ਟਰਾਂਸਪੋਰਟ ਕੰਪਨੀਆਂ ਵੱਲੋਂ ਅਕਸਰ ਹੀ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਡਰਾਈਵਰ ਭਰਤੀ ਕੀਤੇ ਜਾਂਦੇ ਨੇ, ਜਿਨ੍ਹਾਂ ਰਾਹੀਂ ਮਨਮਾਨੀਆਂ ਕੀਤੀਆਂ ਜਾ ਸਕਣ। ਇਹਨਾਂ ਕੰਪਨੀਆਂ ਦੇ ਮਾਲਕ ਭਾਰਤ, ਪਾਕਿਸਤਾਨ ਜਾਂ ਸਰਬੀਆ ਵਰਗੇ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ। ਮੈਬੋਰਗ ਨੇ ਦਾਅਵਾ ਕੀਤਾ ਹੈ ਕਿ ਈ-ਲੌਗ ਪ੍ਰੋਵਾਈਡਰਸ ਦੀ ਗਿਣਤੀ 200 ਤੋਂ ਉੱਤੇ ਹੈ ਅਤੇ ਇਹਨਾਂ ਵਿੱਚੋਂ ਤਕਰੀਬਨ ਅੱਧੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਕੰਮ ਕਰ ਰਹੇ ਨੇ। ਉਹ ਡਰਾਈਵਰਾਂ ਦੇ ਕੰਮਕਾਜੀ ਘੰਟਿਆਂ ਦਾ ਰਿਕਾਰਡ ਖਤਮ ਕਰਦਿਆਂ ਨੀਵੇਂ ਸਿਰੇ ਤੋਂ 11 ਘੰਟੇ ਟਰੱਕ ਚਲਾਉਣ ਦਾ ਪ੍ਰਬੰਧ ਕਰ ਦਿੰਦੇ ਨੇ। ਇਹਨਾਂ ਠੱਗਾਂ ਕਰਕੇ ਹੀ ਚੰਗੀਆਂ ਟਰਾਂਸਪੋਰਟ ਕੰਪਨੀਆਂ ਘਾਟੇ ਵਿੱਚ ਜਾਣ ਮਗਰੋਂ ਬੰਦ ਕਰਨ ਦੀ ਨੌਬਤ ਆਉਂਦੀ ਹੈ। ਮੇਬੋਰਗ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਜ਼ਿਆਦਾਤਰ ਡਰਾਈਵਰ ਗਰੀਬ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿੱਥੇ ਸਾਲਾਨਾ ਕਮਾਈ $5000 ਹੁੰਦੀ ਹੈ ਅਤੇ ਠੱਗ ਟਰਾਂਸਪੋਰਟਰ ਉਹਨਾਂ ਨੂੰ $30,000 ਦਾ ਲਾਲਚ ਦੇ ਕੇ ਭਰਮਾਉਣ ਦੇ ਵਿੱਚ ਸਫਲ ਹੋ ਜਾਂਦੇ ਨੇ। ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਵੱਲੋਂ ਗੈਰਕਾਨੂੰਨੀ ਤਰੀਕੇ ਦੇ ਨਾਲ ਕੰਮ ਕਰ ਰਹੇ ਕੁਝ ਈ-ਲੌਗ ਪ੍ਰੋਵਾਈਡਰਸ ਨੂੰ ਹਟਾ ਦਿੱਤਾ ਗਿਆ ਹੈ, ਪਰ ਹੁਣ ਵੀ 100 ਤੋਂ ਵੱਧ ਮੌਜੂਦ ਨੇ। ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਹੈ ਅਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ PULP ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਦੇ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਅਤੇ ਇਸ ਵੇਲੇ 52 ਟਰੱਕ ਕੰਪਨੀਆਂ ਦੇ ਬੈਨਰ ਹੇਠ ਚੱਲ ਰਹੇ ਸਨ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਟਰੰਪ ਸਰਕਾਰ ਦੇ ਵੱਲੋਂ ਟਰੱਕ ਡਰਾਈਵਰਾਂ ਦੇ ਵਿਰੁੱਧ ਕੀਤੀ ਜਾ ਰਹੀ ਸਖਤੀ ਨੂੰ ਵੇਖਦਿਆਂ 52 ਟਰਾਂਸਪੋਰਟ ਕੰਪਨੀਆਂ ਨੇ ਆਪਣਾ ਕਾਰੋਬਾਰ ਸਮੇਟਣ ਦਾ ਐਲਾਨ ਕਰ ਦਿੱਤਾ ਤੇ ਸੈਂਕੜੇ ਡਰਾਈਵਰ ਵਿਹਲੇ ਹੋ ਚੁੱਕੇ ਨੇ। ਮਿਸਾਲ ਦੇ ਵਜੋਂ ਵਾਸ਼ਿੰਗਟਨ ਸੂਬੇ ਦੇ ਪਿਊਐਲਪ ਸ਼ਹਿਰ ਦੇ ਨਾਲ ਸੰਬੰਧਿਤ ਐਲਡਰ ਲੌਜਿਸਟਿਕਸ ਵੱਲੋਂ 24 ਅਕਤੂਬਰ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਸਾਲ 2010 ਦੇ ਵਿੱਚ ਦੋ ਟਰੱਕਾਂ ਦੇ ਨਾਲ ਸ਼ੁਰੂ ਹੋਈ ਟਰਾਂਸਪੋਰਟ ਕੰਪਨੀ ਦਾ ਕਾਫਲਾ ਕਿਸੇ ਵੇਲੇ 145 ਤੱਕ ਪਹੁੰਚ ਗਿਆ ਤੇ ਇਸ ਵੇਲੇ 52 ਟਰੱਕ ਕੰਪਨੀ ਦੇ ਬੈਨਰ ਹੇਠ ਚਲੇ ਨੇ। ਕੰਪਨੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦੇ ਕਿਹਾ ਕਿ ਟਰਾਂਸਪੋਰਟ ਸੈਕਟਰ ਦੇ ਵਿੱਚ ਪਹਿਲਾਂ ਹੀ ਹਾਲਾਤ ਸੁਖਾਵੇਂ ਨਹੀਂ ਸਨ, ਪਰ ਮੌਜੂਦਾ ਸਮੇਂ ਦੇ ਵਿੱਚ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਦੂਜੇ ਪਾਸੇ ਇਲੀਨੋਏ ਦੀ ਇੱਕ ਟਰੱਕਿੰਗ ਕੰਪਨੀ ਦੇ ਮਾਲਕ ਨੇ ਕਿਹਾ ਹੈ ਕਿ ਪ੍ਰਵਾਸੀ ਡਰਾਈਵਰ ਦਾ ਠੱਗ ਟਰਾਂਸਪੋਰਟ ਕੰਪਨੀਆਂ ਵੱਲੋਂ ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਰੋਕਫੋਰਡ ਦੀ ਮੇਬੋਰਗ ਬ੍ਰਦਰ ਟਰੱਕਿੰਗ ਦੇ ਮਾਲਕ ਜੈਕ ਮੇਬੋਰਗ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਹਰਜਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਦੇ ਨਾਲ ਵਾਪਰੇ ਹੋਲਨਾਕ ਹਾਦਸੇ ਦੇ ਲਈ ਅਸਲ ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਟਰਾਂਸਪੋਰਟਰ ਜ਼ਿੰਮੇਵਾਰ ਨੇ, ਜੋ ਇਲੈਕਟ੍ਰੋਨਿਕ ਲੌਗ ਬੁੱਕ ਦੇ ਨਾਲ ਛੇੜਛਾੜ ਕਰਨ ਤੋਂ ਵੀ ਨਹੀਂ ਟਲਦੇ ਅਤੇ ਹੋਰਨਾਂ ਫੈਡਰਲ ਦਾ ਕਾਨੂੰਨਾਂ ਦੀਆਂ ਧੱਜੀਆਂ ਉਡਾਉਣੀਆਂ ਆਮ ਗੱਲ ਹੈ। ਮੈਬੋਰਗ ਨੇ ਤਫਸੀਲ ਦੇ ਵਿੱਚ ਜਾਂਦਿਆਂ ਦੱਸਿਆ ਕਿ ਅਜਿਹੀਆਂ ਟਰਾਂਸਪੋਰਟ ਕੰਪਨੀਆਂ ਵੱਲੋਂ ਅਕਸਰ ਹੀ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਡਰਾਈਵਰ ਭਰਤੀ ਕੀਤੇ ਜਾਂਦੇ ਨੇ, ਜਿਨ੍ਹਾਂ ਰਾਹੀਂ ਮਨਮਾਨੀਆਂ ਕੀਤੀਆਂ ਜਾ ਸਕਣ। ਇਹਨਾਂ ਕੰਪਨੀਆਂ ਦੇ ਮਾਲਕ ਭਾਰਤ, ਪਾਕਿਸਤਾਨ ਜਾਂ ਸਰਬੀਆ ਵਰਗੇ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ। ਮੈਬੋਰਗ ਨੇ ਦਾਅਵਾ ਕੀਤਾ ਹੈ ਕਿ ਈ-ਲੌਗ ਪ੍ਰੋਵਾਈਡਰਸ ਦੀ ਗਿਣਤੀ 200 ਤੋਂ ਉੱਤੇ ਹੈ ਅਤੇ ਇਹਨਾਂ ਵਿੱਚੋਂ ਤਕਰੀਬਨ ਅੱਧੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਕੰਮ ਕਰ ਰਹੇ ਨੇ। ਉਹ ਡਰਾਈਵਰਾਂ ਦੇ ਕੰਮਕਾਜੀ ਘੰਟਿਆਂ ਦਾ ਰਿਕਾਰਡ ਖਤਮ ਕਰਦਿਆਂ ਨੀਵੇਂ ਸਿਰੇ ਤੋਂ 11 ਘੰਟੇ ਟਰੱਕ ਚਲਾਉਣ ਦਾ ਪ੍ਰਬੰਧ ਕਰ ਦਿੰਦੇ ਨੇ। ਇਹਨਾਂ ਠੱਗਾਂ ਕਰਕੇ ਹੀ ਚੰਗੀਆਂ ਟਰਾਂਸਪੋਰਟ ਕੰਪਨੀਆਂ ਘਾਟੇ ਵਿੱਚ ਜਾਣ ਮਗਰੋਂ ਬੰਦ ਕਰਨ ਦੀ ਨੌਬਤ ਆਉਂਦੀ ਹੈ। ਮੇਬੋਰਗ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਜ਼ਿਆਦਾਤਰ ਡਰਾਈਵਰ ਗਰੀਬ ਮੁਲਕਾਂ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿੱਥੇ ਸਾਲਾਨਾ ਕਮਾਈ $5000 ਹੁੰਦੀ ਹੈ ਅਤੇ ਠੱਗ ਟਰਾਂਸਪੋਰਟਰ ਉਹਨਾਂ ਨੂੰ $30,000 ਦਾ ਲਾਲਚ ਦੇ ਕੇ ਭਰਮਾਉਣ ਦੇ ਵਿੱਚ ਸਫਲ ਹੋ ਜਾਂਦੇ ਨੇ। ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਵੱਲੋਂ ਗੈਰਕਾਨੂੰਨੀ ਤਰੀਕੇ ਦੇ ਨਾਲ ਕੰਮ ਕਰ ਰਹੇ ਕੁਝ ਈ-ਲੌਗ ਪ੍ਰੋਵਾਈਡਰਸ ਨੂੰ ਹਟਾ ਦਿੱਤਾ ਗਿਆ ਹੈ, ਪਰ ਹੁਣ ਵੀ 100 ਤੋਂ ਵੱਧ ਮੌਜੂਦ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।